ਨਮਕੀ ਹਰਾਮ ਆ, ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਸਾਲਾ ਥੋਮਸ।
ਘਰੋਂ ਸਾਡੇ ਖਾਂਦਾ ਰਿਹਾ ਰੋਟੀਆਂ, ਇੱਥੋਂ ਖਾ ਕੇ ਰੋਟੀਆਂ ਗਿਆ। ਇੰਨਾ ਨਮਕ ਹਲਾਲ ਬੰਦਾ, ਇੰਨਾ ਨਮਕ ਹਲਾਲ ਬੰਦਾ ਸਾਡਾ। ਅਸੀਂ ਰੋਟੀਆਂ ਖਵਾਈਆਂ ਇੱਥੇ ਬਿਠਾ ਬਿਠਾ ਕੇ।
ਕਿ ਪੁਲਿਸ ਬਾਹਰ ਖੜੀ ਆ। ਬੜੇ ਭਰਾ ਦੁਬਾਰਾ ਜੁੜ ਜਾਓ, ਕਿਉਂਕਿ ਬਾਅਦ ਚ ਕੋਈ ਪਤਾ ਨਹੀਂ ਵੀ ਕੀ ਕਰ ਦੇਣ, ਕੀ ਨਾ ਕਰ ਦੇਣ। ਹਾਂ, ਕੁੰਡਾ ਖੋਲ ਦੇ ਪੁੱਤ ਬਾਹਰ, ਕੁੰਡਾ ਖੋਲ ਮੇਰਾ ਪੁੱਤ ਬਾਹਰ, ਜਨਾਬ ਆਏ ਆ। ਕੋਈ ਗੱਲ ਨਹੀਂ, ਸਤਿਕਾਰਯੋਗ, ਖੋਲ ਦੇ ਕੁੰਡਾ। ਸਲੇਮ ਟਾਬਰੀ ਤੋਂ ਪੁਲਿਸ ਆਈ ਆ ਤੇ ਆ ਫੜਨੇ ਜੀ। ਸਲੇਮ ਟਾਬਰੀ ਤੋਂ ਪੁਲਿਸ ਆਈ ਆ, ਮਹਾਰਾਜ ਚੜ੍ਹਦੀ ਕਲਾ ਕਰੇ। ਉੱਤੇ ਨੂੰ ਬਣਾਣਾ ਵੀਡੀਓ ਮੇਰੀ। ਤੇ ਹੁਣ ਮੈਂ ਜਾਣਾ ਹੈ ਥਾਣੇ ਤੇ ਬਾਕੀ ਦੇਖਦੇ ਆ ਕੀ ਗੱਲਬਾਤ ਆ, ਜਿੱਦਾਂ ਵੀ ਹੁੰਦੀ ਹੈ। ਤੇ ਸਤਿਕਾਰਯੋਗ ਆ, ਆਪਾਂ ਪ੍ਰਸ਼ਾਸਨ ਦਾ ਪੂਰਾ ਮਾਣ ਕਰੀਦਾ ਹੈ। ਬੱਤੀ ਜਗਾ ਲਓ ਜਨਾਬ, ਬੱਤੀ ਜਗਾ ਲਓ, ਬੱਤੀ ਜਗਾ ਲਓ, ਬੱਤੀ ਬੱਤੀ ਜਗਾ ਲਓ, ਬੱਤੀ ਬੱਤੀ ਜਗਾਓ ਜਨਾਬ। ਲਓ ਜੀ, ਵਾਹ ਜੀ ਵਾਹ, ਜਨਾਬ ਆਏ ਨੇ, ਮਹਾਰਾਜ ਚੜ੍ਹਦੀ ਕਲਾ ਹੋਈ ਆ। ਹਾਂਜੀ ਬਾਬਾ ਜੀ, ਆ ਦੇਖੋ, ਕਿਹੜੇ ਕਿਹੜੇ ਥਾਣੇ ਤੋਂ ਆਏ ਬਾਬਾ ਜੀ? ਹਾਂਜੀ, ਸਲੇਮ ਟਾਬਰੀ, ਸਲੇਮ ਟਾਬਰੀ ਤੋਂ ਆਏ ਨੇ। ਨਹੀਂ ਨਹੀਂ ਨਹੀਂ, ਏਦਾਂ ਤਾਂ ਕਰਨਾ ਹੀ ਪੜੂਗਾ ਫਿਰ, ਮਾੜਾ ਜਿਹਾ ਦੱਸਣਾ ਤਾਂ ਪਊਗਾ ਹੀ, ਮਾੜਾ ਜਿਹਾ ਦੱਸਣਾ ਤਾਂ ਪਊਗਾ ਹੀ। ਜੇ ਤੁਸੀਂ ਆਏ, ਬੂਹਾ ਵੀ ਖੁੱਲੂਗਾ। ਬੂਹਾ ਏਦਾਂ ਕਿੱਦਾਂ, ਏਦਾਂ ਨਾ ਧੱਕਾ ਨਾ ਨਾ ਕਰੋ।
ਪਰਤੀਆਂ ਆਇਆ ਵਾਂ।
ਹੈ?
ਤੂੰ ਬਣਾ ਮੂਵੀ ਬਣਾ।
ਬੁੜ ਵੀਡੀਓ ਬਣਾ ਕੇ ਭੇਜਣੀ ਤਾਂ ਹੈਗੀ ਨਾ ਮਾੜੀ ਜੀ ਵੀ ਆਪਣੇ ਸੰਗਤ ਨੂੰ ਤਾਂ ਦੱਸਣੀ ਹੈ। ਬੂਹਾ ਖੋਲੂਗੇ, ਬੂਹਾ ਤੋੜ ਦੋ, ਤਾਲਾ ਤੋੜ ਦੋ ਤੁਸੀਂ।
ਤੇ ਤਾਲਾ ਤੋੜਨਾ ਮੈਂ?
ਹਾਂ, ਫਿਰ ਤੁਸੀਂ ਕਾਹਦੇ ਕਹਿੰਦੇ ਪਏ ਆ? ਤੁਸੀਂ ਤਾਂ ਧੱਕਾ ਕਰਦੇ ਪਏ ਆ। ਮੈਂ ਦੱਸ ਕੀ ਧੱਕਾ ਕੀਤਾ? ਮੇਰੇ ਨਾਲ ਕੀ ਨਜਾਇਜ਼ ਹੈ, ਨਜਾਇਜ਼? ਫਿਰ ਖੋਲਦਾ ਪਿਆ ਬੂਹਾ। ਮੈਂ ਤਾਂ ਤੁਹਾਨੂੰ ਕਿਹਾ ਵੀ ਸਤਿਕਾਰ ਕੀਤਾ, ਤੁਸੀਂ ਵੀ ਬਣਾਓ ਵੀਡੀਓ, ਬਣਾਓ ਜੀ, ਬਣਾਓ ਵੀਡੀਓ ਬਣਾਓ। ਤੁਸੀਂ ਐਸਐਚਓ ਸਾਹਿਬ ਨੂੰ ਬੁਲਾ ਲਓ, ਜਿਹਨੂੰ ਬੁਲਾਉਣਾ ਬੁਲਾ ਲਓ, ਮੈਨੂੰ ਕਿਸੇ ਦੇ ਨਾਲ ਕੋਈ ਡਰ ਨਹੀਂ। ਮੈਂ ਪ੍ਰਸ਼ਾਸਨ ਦਾ ਮਾਣ ਕਰਦਾ। ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਸਤਿਕਾਰ ਦਿੱਤਾ, ਤੁਸੀਂ ਬੇਸ ਤੁਸੀਂ ਕਰਦੇ ਪਏ ਆ।
ਬੂਹਾ ਖੋਲੋ ਇੱਕ ਮਿੰਟ।
ਨਹੀਂ, ਮੈਂ ਫਿਰ ਆਪਣੇ ਆਪ ਨੂੰ ਅੱਗ ਲਾ ਲਵਾਂ।
ਬਾਬਾ, ਬੂਹਾ ਖੋਲ।
ਫੜ ਜਰਾ ਇੱਕ ਮਿੰਟ ਰੁਕ ਜਾ। ਫਿਰ ਤੁਸੀਂ ਮੈਨੂੰ ਮਾਰਨਾ ਹੀ ਆ ਨਾ ਹੁਣ ਤੁਸੀਂ ਮੰਨਦੇ ਨਹੀਂ ਨਾ ਗੱਲ।
ਕੈਮਰਾ ਚਲਾ ਦੂਸਰਾ।
ਤੁਹਾਨੂੰ ਜਦ ਮੈਂ ਕਹਿੰਦਾ ਵੀ ਮੈਂ ਚੱਲਦਾ ਪਿਆ ਨਾਲ, ਤੁਸੀਂ ਮੇਰੇ ਨਾਲ ਉਹੀ ਡਰਾਮੇਬਾਜ਼ੀ ਕਰੀ ਜਾਂਦੇ ਪਏ ਵੀ ਪ੍ਰਸ਼ਾਸਨ ਨੂੰ, ਐਸਐਚਓ ਨੂੰ ਬੁਲਾਓ, ਉਹਨੂੰ ਬੁਲਾਓ।
ਮੈਂ ਬੁਲਾਇਆ ਨਾ।
ਫਿਰ ਬੁਲਾ ਲਓ, ਇੰਸਪੈਕਟਰ ਨੂੰ ਬੁਲਾ ਲਓ। ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਤੁਹਾਡੇ ਨਾਲ ਚੱਲਦਾ ਪਿਆ, ਤੁਸੀਂ ਤਾਂ ਰੋਹ ਪਾਈ ਜਾਂਦੇ ਪਏ ਆ। ਹੈਂ? ਆ ਜਾ, ਕਿੱਥੋਂ ਆਏ ਹੋ, ਕਿੱਦਾਂ, ਦੱਸੋ ਤਾਂ ਸਹੀ। ਸਲੇਮ ਟਾਬਰੀ ਦੀ ਪੁਲਿਸ ਮੈਨੂੰ ਜਾਣਦੀ ਨਹੀਂ ਆ?
ਚੱਲ ਆ।
ਮੈਨੂੰ ਸਲੇਮ ਟਾਬਰੀ ਦੀ ਪੁਲਿਸ ਜਾਣਦੀ ਨਹੀਂ ਆ?
ਚੱਲ ਬਾਬਾ, ਆ ਜਾ।
ਫਿਰ ਆ ਜਾਂਦੇ ਬਾਹਰ। ਸਲੇਮ ਟਾਬਰੀ ਦੀ ਪੁਲਿਸ ਮੈਨੂੰ ਜਾਣਦੀ ਨਹੀਂ, ਮੈਨੂੰ ਨਵੀਂ ਪੁਲਿਸ ਨੇ ਲੈ ਕੇ ਜਾਣਾ। ਪੈਂਤੀ ਪਰਚੇ ਹੋਏ ਪਏ ਨੇ ਮੇਰੇ ਤੇ ਧਰਮ ਦੇ ਨਾਂ ਤੇ, ਕੋਈ ਖੜਦਾ ਨਹੀਂ ਆ।
ਤੂੰ ਇੰਨਾ ਵਧੀਆ ਬੰਦਾ ਯਾਰ।
ਵਧੀਆ ਬੰਦਾ, ਮੈਂ ਤੁਹਾਡੇ ਨਾਲ ਖੜਿਆ ਨਹੀਂ, ਅੱਜ ਤੁਹਾਡੇ ਨਾਲ ਕੋਈ ਕੀਤਾ ਨਹੀਂ ਮੈਂ। ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਬਾਹਰੋਂ ਪੁੱਛਿਆ ਮੈਂ, ਕੁੜੀ ਨੇ ਮੈਨੂੰ ਦੱਸਿਆ ਕਰਾਇਆ ਨਹੀਂ ਪੁਲਿਸ ਆਈ। ਮੈਂ ਕਿਹਾ ਸਰਕਾਰ ਨੂੰ ਚਾਹ ਬਣਾਓ, ਦੁੱਧ ਬਣਾਓ, ਦੁੱਧ ਬਣਾਓ, ਚਾਹ ਬਣਾਓ। ਏਦਾਂ ਨਾ ਨਾ ਕਰੋ ਤੁਸੀਂ, ਇੱਕ ਬੰਦਾ ਤੁਹਾਡੇ ਨਾਲ ਪਿਆਰ ਕਰਦਾ ਆ। ਮੈਂ ਦੱਸਾਂ ਮੈਂ ਕੀ ਕੀਤਾ? ਮੈਂ ਕੋਈ ਮਾੜਾ ਨਹੀਂ ਕੰਮ ਕੀਤਾ। ਮੈਨੂੰ ਸਹੁੰ ਲੱਗੇ ਸਾਲੇ ਦੇ ਅੱਗੇ ਹੱਥ ਜੋੜੀ ਗਿਆ ਮੈਂ। ਮੈਂ ਕਿਹਾ ਨਾ ਕਰ ਓਏ, ਨਾ ਕਰ ਭੈਣ ਚੋ, ਮੇਰੇ ਨਾਂ ਅੱਗੇ ਆ, ਮੈਂ ਤੇਰੇ ਤਲਵਾਰ ਨਾ ਮਾਰਾਂ, ਨਾ ਮਾਰਾਂ। ਸਾਲਾ ਅੱਗੇ ਆਈ ਗਿਆ, ਅੱਗੇ ਆਈ ਗਿਆ। ਹੁਣ ਮੈਂ ਕੀ ਕਰਦਾ ਉੱਥੇ?
ਚੱਲ ਆ ਬਾਬਾ, ਚੱਲ ਖੋਲ।
ਸਾਲਾ ਕਿਸੇ ਨੂੰ ਸਾਲਾ ਨਮਕੀ ਹਰਾਮ ਆ, ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਸਾਲਾ ਥੋਮਸ।
ਘਰੋਂ ਸਾਡੇ ਖਾਂਦਾ ਰਿਹਾ ਰੋਟੀਆਂ, ਇੱਥੋਂ ਖਾ ਕੇ ਰੋਟੀਆਂ ਗਿਆ। ਇੰਨਾ ਨਮਕ ਹਲਾਲ ਬੰਦਾ, ਇੰਨਾ ਨਮਕ ਹਲਾਲ ਬੰਦਾ ਸਾਡਾ। ਅਸੀਂ ਰੋਟੀਆਂ ਖਵਾਈਆਂ ਇੱਥੇ ਬਿਠਾ ਬਿਠਾ ਕੇ, ਸਾਨੂੰ ਪਤਾ ਸੀ ਵੀ ਇਦਾਂ ਦਾ ਨਿਕਲਣਾ।
ਭੈਣ ਆ।
ਹੈਂ? ਸਾਨੂੰ ਨਹੀਂ ਪਤਾ ਸੀ ਵੀ ਏਦਾਂ ਦਾ ਗੰਦਾ ਬੰਦਾ ਨਿਕਲਣਾ ਉਹ ਦੋਗਲਾ। ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਉਹ। ਸਾਡੇ ਘਰੇ ਰੋਟੀਆਂ ਖਾਂਦਾ ਰਿਹਾ। ਪੁਲਿਸ ਆਈ ਹੈ ਮੰਮੀ ਘਰੇ। ਆਇਓ ਮਾੜਾ ਜਿਹਾ, ਆਇਓ ਮਾੜਾ ਜਿਹਾ ਇੱਧਰ, ਪੁਲਿਸ ਆਈ ਹੈ।
ਐਸਾ ਕਿਉਂ
ਆਜੋ ਘਰੇ, ਆਜੋ, ਆਜੋ ਘਰੇ, ਆਜੋ ਘਰੇ ਹੀ ਆਜੋ, ਕੋਈ ਗੱਲ ਨਹੀਂ, ਅੰਦਰ ਆ ਸੀ ਕੈਂਚੀ ਗੇੜ, ਆਜੋ ਤੁਸੀਂ ਆਇਓ। ਸਾਡੇ ਘਰੇ ਇੱਥੇ ਭਾਜੀ ਰੋਟੀਆਂ ਖਾਂਦਾ ਰਿਹਾ ਸਾਡੇ ਘਰੇ ਹੈ। ਹੁਣ
ਮੈਂ ਇਹ ਭੱਜਿਆ ਨਹੀਂ, ਮੈਂ ਫੋਨ ਨਹੀਂ ਬੰਦ ਕੀਤਾ, ਮੈਂ ਪ੍ਰਸ਼ਾਸਨ ਦਾ ਸਤਿਕਾਰ ਕਰਦਾ, ਮੈਂ ਫੋਨ ਵੀ ਬੰਦ ਨਹੀਂ ਕੀਤਾ, ਮੈਨੂੰ ਪਤਾ ਮੇਰੇ
ਹੈਂ? ਤੇ ਮੈਂ ਘਰੇ ਹੈ ਨਹੀਂ ਸੀ, ਮੈਂ ਘਰੇ ਹੈ ਨਹੀਂ ਸੀ। ਮੇਰੇ ਘਰ ਵਾਲੇ ਨੇ ਉਹ ਤਾਲੇ ਪਏ ਦੇਖੋ ਸਬੂਤ, ਉਹ ਤਾਲੇ ਤੋੜ ਕੇ ਉਹਨੂੰ ਅੰਦਰ ਬਾੜਿਆ ਤੇ ਤਿੰਨ ਦਿਨ ਸਾਡੇ ਘਰੇ ਰਿਹਾ, ਰੋਟੀਆਂ ਖਾਂਦਾ ਰਿਹਾ। ਉਹ ਦੇਖੋ ਤਾਲੇ ਪਏ ਰੈਕ ਦੇ ਉੱਤੇ ਚੱਪਲਾਂ ਵਾਲੇ ਦੇ, ਚੱਪਲਾਂ ਵਾਲੇ ਰੈਕ ਦੇ ਉੱਤੇ ਤਾਲੇ ਪਏ ਉਸ ਦਿਨ ਦੇ।
ਉਹ ਰੈਕ ਦੇ ਉੱਤੇ
ਮੈਂ ਹੈ ਨਹੀਂ ਸੀ ਘਰੇ, ਮੈਂ ਪੇਕੇ ਗਈ ਸੀ ਨਿਆਣਿਆਂ ਦੀ ਛੁੱਟੀਆਂ ਕਰਕੇ। ਤਿੰਨ ਦਿਨ ਇੱਥੇ ਰੱਖਿਆ ਉਹਨੂੰ, ਸਾਡੇ ਘਰੇ ਰਹਿੰਦਾ ਰਿਹਾ, ਰੋਟੀਆਂ ਖਾਂਦਾ ਰਿਹਾ। ਸਾਨੂੰ ਪਤਾ ਹੁੰਦਾ ਨਾ ਵੀ ਏਦਾਂ ਦਾ ਅੱਜ ਤੱਕ ਕਦੀ ਦਹਿਲੀਜ਼ ਨਾ ਮੈਂ ਚੜਨ ਦਵਾਂ ਇਹੋ ਜਿਹੇ ਬੰਦੇ ਨੂੰ, ਹੈ ਕਦੀ ਦਹਿਲੀਜ਼ ਨਾ ਮੈਨੂੰ ਹੁਣ ਮਿਲ ਜਾ ਸਹੀ, ਕਿਤੇ ਟੱਕਰੇ ਸਹੀ ਉਹ। ਦੇਖੀ ਕਿੱਦਾਂ ਮੈਂ ਜਲੂਸ ਕੱਢਦੀ, ਇਹਦਾ ਨਮਕ ਲਾਇਆ ਤੇ ਅਸੀਂ ਰੋਟੀਆਂ ਬਣਾ ਬਣਾ ਖਵਾਈਆਂ ਇਹਨੂੰ।
ਚਲੋ ਕੋਈ ਨਹੀਂ, ਮੇਰੀ ਗੱਲ ਮੇਰੀ ਗੱਲ ਸੁਣੋ, ਮੈਂ ਆ ਰਿਹਾ ਬਾਹਰ, ਕੁੰਡਾ ਕੋਲੇ ਮੰਮੀ ਨੂੰ ਮਾੜਾ ਜਿਹਾ ਬੁਲਾ ਲਈਏ।
ਸਾਨੂੰ ਪਤਾ ਕਿੱਦਾਂ ਦਾ ਨਿਕਲਣਾ
ਬਾਬਾ ਇੱਕ ਬੇਨਤੀ, ਤੂੰ ਸਾਡਾ ਭਰਾ ਵਾ, ਮੇਰਾ ਭਰਾ ਮੂੰਹ ਬਣਾ ਲਾ ਮੂਵੀ, ਕੋਈ ਮੂਵੀ ਨਹੀਂ ਗੱਲ ਸਾਡੀ ਕੋਈ, ਤੂੰ ਭਰਾ ਵਾ, ਤੂੰ ਬਣਾ ਜਾ ਮੇਰਾ ਵੀ। ਅਸੀਂ ਲਿਖਤੀ ਪੜ੍ਹਤੇ ਆਏ, ਕੋਈ ਨਹੀਂ ਗੱਲ।
ਮੂਵੀ ਬਣਾ ਲਓ, ਕੋਈ ਨਹੀਂ, ਮੂਵੀ ਦੀ ਕੋਈ ਗੱਲ
ਮੂਵੀ ਬਣਾ ਲਾ ਮੇਰਾ ਵੀ, ਕੋਈ ਨਹੀਂ।
ਕੋਈ ਨੀ।
ਬਾਹਰ ਕੌਣ ਹੈ ਸਰ? ਵਿੱਕੀ ਥਾਮਸ ਸਾਡਾ ਬਾਹਰ ਨਹੀਂ ਹੈਗਾ ਤਾਂ ਬੁਲਾਓ।
ਨਹੀਂ, ਕੋਈ ਨਹੀਂ ਭਾਜੀ, ਕੋਈ ਨਹੀਂ।
ਗਰੁੱਪ ਵਾਲਿਓ, ਸ਼ੇਅਰ ਕਰ ਦਿਓ ਵੀਡੀਓ। ਕੀ ਹੋ ਗਿਆ ਤੁਹਾਨੂੰ ਯਾਰ? ਕਮਾਲ ਕਮਾਲ, ਉਹ ਵੀ ਨਾਲ ਆ।
ਆਏ ਨਾਲ।
ਨਹੀਂ ਨਹੀਂ, ਉਹ ਨਹੀਂ ਹੈਗਾ।
ਵਿੱਕੀ ਥੋਮਸ ਵੀ ਆ ਗਿਆ। ਅਗਲਾ ਬਦਮਾਸ਼ ਹੈ, ਉਹਨੂੰ ਪਤਾ ਹੈ ਵੀ ਸਿੱਖਾਂ 'ਚ ਹੈ ਨਹੀਂ ਗੀ ਦਮ ਦੁਮ। ਬੰਬੇ ਤੋਂ ਆ ਕੇ ਅਗਲਾ ਮੇਰੇ ਘਰ ਦੇ ਬਾਹਰ ਖੜਾ ਆ ਕਿਰਪਾਨ ਲੈ ਕੇ।
ਜਲੂਸ ਕੱਢਿਆ ਇਹਨੇ। ਸਾਨੂੰ ਪਤਾ ਸੀ ਏਦਾਂ ਦਾ ਨਿਕਲਣਾ, ਅਸੀਂ ਤਾਂ ਕਿਹਾ ਚੱਲ ਅੰਮ੍ਰਿਤ ਛਕਿਆ।
ਪਰ ਮੈਂ ਥੋੜਾ ਡਰਦਾ ਆ, ਮੈਂ ਤਾਂ ਤੁਹਾਨੂੰ ਦੱਸਣ ਲੱਗਾ ਵੀ ਆਹ ਦੇਖ ਲਓ ਕੀ ਹਾਲ ਹੁੰਦਾ ਆ।
ਸਾਨੂੰ ਪਤਾ ਸੀ ਏਦਾਂ ਦਾ ਨਿਕਲਣਾ ਹੈ। ਅਸੀਂ ਗੁਰੂ ਭਾਈ ਕਾ ਸਮਝ ਕੇ ਘਰੇ ਬਾੜਿਆ ਇਹਨੂੰ, ਇਹੋ ਜਿਹਾ ਗੰਦਾ ਬੰਦਾ।
ਤੁਸੀਂ ਬੇਸ ਤੁਸੀਂ ਕਰਦੇ ਪਏ ਆ।
ਬੂਹਾ ਖੋਲੋ ਇੱਕ ਮਿੰਟ।
ਨਹੀਂ, ਮੈਂ ਫੇਰ ਆਪਣੇ ਆਪ ਨੂੰ ਅੱਗ ਲਾ ਲਵਾਂ।
ਬਾਬਾ ਬੂਹਾ ਖੋਲ।
ਫੜ ਜਰਾ ਇੱਕ ਮਿੰਟ ਰੁਕ ਜਾ, ਫੇਰ ਤੁਸੀਂ ਮੈਨੂੰ ਮਾਰਨਾ ਹੀ ਆ ਨਾ। ਹੁਣ ਸਾਰਾ ਨਮਕੀ ਹਰਾਮ ਆ, ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਸਾਲਾ ਥੋਮਸ।
ਘਰੋਂ ਸਾਡੇ ਖਾਂਦਾ ਰਿਹਾ ਰੋਟੀਆਂ, ਇੱਥੋਂ ਖਾ ਕੇ ਰੋਟੀਆਂ ਗਿਆ। ਇੰਨਾ ਨਮਕ ਹਲਾਲ ਬੰਦਾ, ਇੰਨਾ ਨਮਕ ਹਲਾਲ ਬੰਦਾ। ਸਾਡਾ ਅਸੀਂ ਰੋਟੀਆਂ ਖਵਾਈਆਂ ਇੱਥੇ ਬਿਠਾ ਬਿਠਾ ਕੇ।
ਕਿ ਪੁਲਿਸ ਬਾਹਰ ਖੜੀ ਆ। ਬੜੇ ਭਰਾ ਦੁਬਾਰਾ ਜੁੜ ਜਾਓ, ਕਿਉਂਕਿ ਬਾਅਦ ਚ ਕੋਈ ਪਤਾ ਨਹੀਂ ਵੀ ਕੀ ਕਰ ਦੇਣ, ਕੀ ਨਾ ਕਰ ਦੇਣ। ਹਾਂ, ਕੁੰਡਾ ਖੋਲ ਦੇ ਪੁੱਤ ਬਾਹਰ, ਕੁੰਡਾ ਖੋਲ ਮੇਰਾ ਪੁੱਤ ਬਾਹਰ, ਜਨਾਬ ਆਏ ਆ। ਕੋਈ ਗੱਲ ਨਹੀਂ, ਸਤਿਕਾਰਯੋਗ, ਖੋਲ ਦੇ ਕੁੰਡਾ। ਸਲੇਮ ਟਾਬਰੀ ਤੋਂ ਪੁਲਿਸ ਆਈ ਆ ਤੇ ਆ ਫੜਨੇ ਜੀ। ਸਲੇਮ ਟਾਬਰੀ ਤੋਂ ਪੁਲਿਸ ਆਈ ਆ, ਮਹਾਰਾਜ ਚੜ੍ਹਦੀ ਕਲਾ ਕਰੇ। ਉੱਤੇ ਨੂੰ ਬਣਾਣਾ ਵੀਡੀਓ ਮੇਰੀ। ਤੇ ਹੁਣ ਮੈਂ ਜਾਣਾ ਹੈ ਥਾਣੇ ਤੇ ਬਾਕੀ ਦੇਖਦੇ ਆ ਕੀ ਗੱਲਬਾਤ ਆ, ਜਿੱਦਾਂ ਵੀ ਹੁੰਦੀ ਹੈ। ਤੇ ਸਤਿਕਾਰਯੋਗ ਆ, ਆਪਾਂ ਪ੍ਰਸ਼ਾਸਨ ਦਾ ਪੂਰਾ ਮਾਣ ਕਰੀਦਾ ਹੈ। ਬੱਤੀ ਜਗਾ ਲਓ ਜਨਾਬ, ਬੱਤੀ ਜਗਾ ਲਓ, ਬੱਤੀ ਜਗਾ ਲਓ, ਬੱਤੀ ਬੱਤੀ ਜਗਾ ਲਓ, ਬੱਤੀ ਬੱਤੀ ਜਗਾਓ ਜਨਾਬ।
ਲਓ ਜੀ, ਵਾਹ ਜੀ ਵਾਹ, ਜਨਾਬ ਆਏ ਨੇ, ਮਹਾਰਾਜ ਚੜ੍ਹਦੀ ਕਲਾ ਹੋਈ ਆ।
ਆ ਜਾਓ, ਆ ਜਾਓ ਬਾਬਾ ਜੀ।
ਹਾਂਜੀ ਬਾਬਾ ਜੀ, ਆ ਦੇਖੋ, ਕਿਹੜੇ ਕਿਹੜੇ ਥਾਣੇ ਤੋਂ ਆਏ ਬਾਬਾ ਜੀ?
ਲੈਂਟਾ ਹੋ ਗਈ।
ਹਾਂਜੀ, ਸਲੇਮ ਟਾਬਰੀ, ਸਲੇਮ ਟਾਬਰੀ ਤੋਂ ਆਏ ਨੇ।
ਆ ਬੰਦ ਕਰੋ ਬਾ- ਬਾਬਾ ਜੀ ਆ।
ਨਹੀਂ ਨਹੀਂ ਨਹੀਂ, ਏਦਾਂ ਤਾਂ ਕਰਨਾ ਹੀ ਪੜੂਗਾ ਫਿਰ, ਮਾੜਾ ਜਿਹਾ ਦੱਸਣਾ ਤਾਂ ਪਊਗਾ ਹੀ,
ਹਾਂ, ਬੂਹਾ
ਬਾਬਾ ਬੂਹਾ ਖੋਲਾ।
ਮਾੜਾ ਜਿਹਾ ਦੱਸਣਾ ਤਾਂ ਪਊਗਾ ਹੀ।
ਖੋਲੋ।
ਜੇ ਤੁਸੀਂ ਆਏ, ਬੂਹਾ ਵੀ ਖੁੱਲੂਗਾ, ਬੂਹਾ ਏਦਾਂ ਕਿੱਦਾਂ, ਏਦਾਂ ਨਾ ਧੱਕਾ ਨਾ ਨਾ
ਆ ਬੂਹਾ ਖੋਲੋ।
ਮੈਂ ਲਿਖਤੀ ਪਰਤੀ ਆਇਆ ਵਾਂ।
ਕਰੋ। ਹੈਂ, ਬੁੜ ਵੀਡੀਓ ਬਣਾ ਕੇ ਭੇਜਣੀ ਤਾਂ ਹੈਗੀ ਨਾ ਮਾੜੀ ਜੀ ਵੀ ਆਪਣੇ
ਤੂੰ ਬਣਾ ਮੂਵੀ ਬਣਾ।
ਬੂਹਾ ਬੂਹਾ ਤਾਂ ਖੋਲੋ।
ਸੰਗਤ ਨੂੰ ਤਾਂ ਦੱਸਣੀ ਆ। ਬੂਹਾ ਖੋਲੂਗੇ, ਬੂਹਾ ਤੋੜ ਦੋ, ਤਾਲਾ ਤੋੜ ਦੋ ਤੁਸੀਂ।
ਤੇ ਬੂਤਾ ਲੈ ਤੋੜਨਾ ਮੈਂ।
ਹਾਂ, ਫਿਰ ਤੁਸੀਂ ਕਾਹਦੇ ਕਹਿੰਦੇ ਪਏ ਆ? ਤੁਸੀਂ ਤਾਂ ਧੱਕਾ ਕਰਦੇ ਪਏ ਆ।
ਤੇ ਬੂਹਾ ਖੋਲ ਮੇਰਾ ਵੀ।
ਮੈਂ ਦੱਸ ਕੀ ਧੱਕਾ ਕੀਤਾ? ਮੇਰੇ ਨਾਲ ਕੀ ਨਜਾਇਜ਼ ਹੈ?
ਬਾਬਾ ਜੀ, ਬੂਹਾ ਖੋਲੋ।
ਨਜਾਇਜ਼ ਫਿਰ ਖੋਲਦਾ ਪਿਆ ਬੂਹਾ।
ਬੂਹਾ ਖੋਲੋ ਪਹਿਲਾਂ।
ਮੈਂ ਤਾਂ ਤੁਹਾਨੂੰ ਕਿਹਾ ਵੀ ਸਤਿਕਾਰ ਕੀਤਾ, ਤੁਸੀਂ ਵੀ ਬਣਾਓ ਵੀਡੀਓ, ਬਣਾਓ ਜੀ, ਬਣਾਓ ਵੀਡੀਓ ਬਣਾਓ।
ਐਸਐਚਓ ਨੂੰ ਬੁਲਾ ਯਾਰ, ਐਸਐਚਓ ਬੁਲਾ, ਐਸਐਚਓ ਸਾਹਿਬ ਨੂੰ ਬੁਲਾ।
ਤੁਸੀਂ ਐਸਐਚਓ ਸਾਹਿਬ ਨੂੰ ਬੁਲਾ ਲਓ, ਜਿਹਨੂੰ ਬੁਲਾਉਣਾ ਬੁਲਾ ਲਓ, ਮੈਨੂੰ ਕਿਸੇ ਦੇ ਨਾਲ ਕੋਈ ਡਰ ਨਹੀਂ।
ਕੋਈ ਨਹੀਂ ਬੁਲਾ,
ਮੈਂ ਪ੍ਰਸ਼ਾਸਨ ਦਾ ਮਾਣ ਕਰਦਾ।
ਕੋਈ ਨਹੀਂ, ਕੋਈ।
ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਸਤਿਕਾਰ ਦਿੱਤਾ, ਤੁਸੀਂ ਬੇਸ ਤੁਸੀਂ ਕਰਦੇ ਪਏ ਆ।
ਬਾਬਾ ਜੀ, ਇੱਕ ਬੇਨਤੀ ਆ, ਤੁਸੀਂ ਭਰਾ ਬੂਹਾ ਖੋਲ।
ਬੂਹਾ ਖੋਲੋ ਇੱਕ ਮਿੰਟ।
ਨਹੀਂ, ਮੈਂ ਫਿਰ ਆਪਣੇ ਆਪ ਨੂੰ ਅੱਗ ਲਾ ਲਵਾਂ।
ਬਾਬਾ, ਬੂਹਾ ਖੋਲ।
ਫੜ ਜਰਾ ਇੱਕ ਮਿੰਟ ਰੁਕ ਜਾ, ਫਿਰ ਤੁਸੀਂ ਮੈਨੂੰ ਮਤਲਬ ਹੀ ਆ ਨਾ ਹੁਣ ਤੁਸੀਂ ਮੰਨਦੇ ਨਹੀਂ ਨਾ ਗੱਲ ਨੂੰ।
ਕੈਮਰਾ ਚਲਾ ਦੂਸਰਾ।
ਤੁਹਾਨੂੰ ਜਦ ਮੈਂ ਕਹਿੰਦਾ ਵੀ ਮੈਂ ਚੱਲਦਾ ਪਿਆ ਨਾਲ, ਤੁਸੀਂ ਮੇਰੇ ਨਾਲ ਉਹੀ ਡਰਾਮੇਬਾਜ਼ੀ ਕਰੀ ਜਾਂਦੇ ਪਏ ਵੀ ਪ੍ਰਸ਼ਾਸਨ ਨੂੰ, ਐਸਐਚਓ ਨੂੰ ਬੁਲਾਓ, ਉਹਨੂੰ ਬੁਲਾਓ, ਫਿਰ ਬੁਲਾ ਲਓ ਇੰਸਪੈਕਟਰ ਨੂੰ ਬੁਲਾ ਲਓ।
ਐਸਐਚਓ ਨੂੰ ਬੁਲਾ ਯਾਰ। ਕੋਈ ਨੀ, ਮੈਂ ਬੁਲਾ ਇਹਨਾਂ ਇੰਸਪੈਕਟਰ ਸਾਹਿਬ ਕੋਈ ਕੋਈ ਨਹੀਂ ਬੁਲਾ।
ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਤੁਹਾਡੇ ਨਾਲ ਚੱਲਦਾ ਪਿਆ, ਤੁਸੀਂ ਤਾਂ ਰੋਹ ਪਾਈ ਜਾਂਦੇ ਪਏ ਆ।
ਚੱਲ ਆ ਜਾ, ਚੱਲ ਆ ਜਾ, ਚੱਲ ਆ ਜਾ,
ਹੈਂ, ਆ ਜਾ, ਕਿੱਥੋਂ ਆਏ ਹੋ, ਕਿੱਦਾਂ ਦੱਸੋ ਤਾਂ ਸਹੀ। ਸਲੇਮ ਟਾਬਰੀ ਦੀ ਪੁਲਿਸ ਮੈਨੂੰ ਜਾਣਦੀ ਨਹੀਂ ਆ, ਮੈਨੂੰ ਸਲੇਮ ਟਾਬਰੀ ਦੀ ਪੁਲਿਸ ਜਾਣਦੀ ਨਹੀਂ ਆ।
ਚੱਲ ਆ ਜਾ, ਆ ਜਾ। ਚੱਲ ਬਾਬਾ, ਆ ਜਾ, ਕੋਈ ਨਹੀਂ।
ਫਿਰ ਆ ਜਾਂਦੇ ਬਾਹਰ। ਸਲੇਮ ਟਾਬਰੀ ਦੀ ਪੁਲਿਸ ਮੈਨੂੰ ਜਾਣਦੀ ਨਹੀਂ, ਮੈਨੂੰ ਨਵੀਂ ਪੁਲਿਸ ਨੇ ਲੈ ਕੇ ਜਾਣਾ।
ਬਣਾ ਮੂਵੀ ਬਣਾ ਦੇ।
ਪੈਂਤੀ ਪਰਚੇ ਹੋਏ ਪਏ ਨੇ ਮੇਰੇ ਤੇ ਧਰਮ ਦੇ ਨਾਂ ਤੇ, ਕੋਈ ਖੜਦਾ ਨਹੀਂ ਆ।
ਕੋਈ ਨੀ, ਕੋਈ
ਬਣਾ ਲਓ। ਵਧੀਆ ਬੰਦਾ, ਮੈਂ ਤੁਹਾਡੇ ਨਾਲ ਖੜਿਆ ਨਹੀਂ, ਅੱਜ ਤੁਹਾਡੇ ਨਾਲ ਇੱਧਰ ਕੀਤਾ ਨਹੀਂ ਮੈਂ।
ਬਾਬਾ ਤੂੰ ਆਇਆ। ਦੋ ਮਿੰਟ ਆਇਆ, ਦੋ ਮਿੰਟ ਆਇਆ,
ਆਓ ਚਲੀਏ ਬਾਬਾ ਜੀ, ਫੈਨ ਨਹੀਂ।
ਆਇਆ, ਦੋ ਮਿੰਟ ਆਇਆ ਮੇਰਾ ਵੀਰ, ਆਇਆ।
ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਬਾਹਰੋਂ ਪੁੱਛਿਆ ਮੈਂ, ਕੁੜੀ ਨੇ ਮੈਨੂੰ ਦੱਸਿਆ ਕਰਾ ਜਾਂਦੇ, ਕਹਿੰਦੀ ਪੁਲਿਸ ਆਈ। ਮੈਂ ਕਿਹਾ ਸਤਿਕਾਰ ਬਣਾਓ, ਚਾਹ ਬਣਾਓ, ਦੁੱਧ ਬਣਾਓ, ਦੁੱਧ ਬਣਾਓ, ਚਾਹ ਬਣਾਓ।
ਬਾਬਾ ਤੂੰ ਭਰਾ ਵਾ ਚੱਲ ਆ, ਦੋ ਮਿੰਟ ਆਇਆ ਮੇਰਾ ਵੀਰ।
ਏਦਾਂ ਨਾ ਨਾ ਕਰੋ ਤੁਸੀਂ, ਜੇ ਬੰਦਾ ਤੁਹਾਡੇ ਨਾਲ ਪਿਆਰ ਕਰਦਾ ਆ।
ਜੇ ਤੂੰ ਭਰਾ ਕਹਿਣਾ, ਭਰਾ ਕੇ ਗੱਲ ਕਰਦੇ ਆ।
ਮੈਂ ਦੱਸਾਂ ਮੈਂ ਕੀ ਕੀਤਾ? ਮੈਂ ਕੋਈ ਮਾੜਾ ਨਹੀਂ ਕੰਮ ਕੀਤਾ।
ਉਹ ਕਿਉਂ ਮਜ਼ਾ ਆ ਰਿਹਾ ਯਾਰ, ਦੋ ਮਿੰਟ।
ਮੈਨੂੰ ਸਹੁੰ ਲੱਗੇ ਸਾਲੇ ਦੇ ਅੱਗੇ ਹੱਥ ਜੋੜੀ ਗਿਆ ਮੈਂ। ਮੈਂ ਕਿਹਾ ਨਾ ਕਰ ਓਏ, ਨਾ ਕਰ ਭੈਣ ਚੋ, ਮੇਰੇ ਨਾਂ ਅੱਗੇ ਆ, ਮੈਂ ਤੇਰੇ ਤਲਵਾਰ ਨਾ ਮਾਰਾਂ, ਨਾ ਮਾਰਾਂ।
ਚੱਲ ਆ ਜਾ,
ਸਾਲਾ ਅੱਗੇ ਆਈ ਗਿਆ, ਅੱਗੇ ਆਈ ਗਿਆ।
ਚੱਲ ਆ,
ਹੁਣ ਮੈਂ ਕੀ ਕਰਦਾ ਉੱਥੇ?
ਚਲੋ ਆਜੋ ਬਾਬਾ, ਬੂਹਾ ਤੇ ਖੋਲੋ।
ਚੱਲ ਆ, ਦੋ ਮਿੰਟ ਆ ਬਾਬਾ, ਚੱਲ ਖੋਲ ਮੇਰਾ ਵੀਰ।
ਸਾਲਾ ਕਿਸੇ ਨੂੰ ਸਾਲਾ ਨਮਕੀ ਹਰਾਮ ਆ, ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਸਾਲਾ ਥੋਮਸ,
ਉਹ ਭਰਾਵਾ, ਤੂੰ ਭਰਾ ਵਾ ਸਾਡਾ, ਇਹ ਕਿਹੜੀ ਆ?
ਘਰੋਂ ਸਾਡੇ ਖਾਂਦਾ ਰਿਹਾ ਰੋਟੀਆਂ, ਇੱਥੋਂ ਖਾ ਕੇ ਰੋਟੀਆਂ ਗਿਆ।
ਭੈਣ ਚੋ ਇੱਥੇ ਸਭ ਕੁਝ ਖਾਂਦਾ ਰਿਹਾ।
ਇੰਨਾ ਨਮਕ ਹਲਾਲ ਬੰਦਾ, ਇੰਨਾ ਨਮਕ ਹਲਾਲ ਬੰਦਾ। ਸਾਡਾ ਅਸੀਂ ਰੋਟੀਆਂ ਖਵਾਈਆਂ ਇੱਥੇ ਬਿਠਾ ਬਿਠਾ ਕੇ। ਸਾਨੂੰ ਪਤਾ ਸੀ ਵੀ ਇਦਾਂ ਦਾ ਨਿਕਲਣਾ ਹੈ?
ਤੂੰ ਸਾਡੀ ਭੈਣ ਆ, ਕੋਈ ਨਹੀਂ ਆ।
ਸਾਨੂੰ ਨਹੀਂ ਪਤਾ ਸੀ ਵੀ ਇਦਾਂ ਦਾ ਗੰਦਾ ਬੰਦਾ ਨਿਕਲਣਾ ਉਹ ਦੋਗਲਾ।
ਪੁੱਤ, ਮੇਰੀ ਗੱਲ ਸੁਣ।
ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਉਹ। ਸਾਡੇ ਘਰੇ ਰੋਟੀਆਂ ਖਾਂਦਾ ਰਿਹਾ। ਪੁਲਿਸ ਆਈ ਹੈ ਮੰਮੀ ਘਰੇ। ਆਇਓ ਮਾੜਾ ਜਿਹਾ, ਆਇਓ ਮਾੜਾ ਜਿਹਾ ਇੱਧਰ, ਪੁਲਿਸ ਆਈ ਹੈ।
ਐਸਐਚਓ ਨੂੰ ਬੁਲਾ ਲਓ ਆ।
ਆਇਓ ਘਰੇ, ਆਜੋ, ਆਜੋ ਘਰੇ, ਆਜੋ ਘਰੇ ਹੀ ਆਜੋ, ਕੋਈ ਗੱਲ ਨਹੀਂ, ਅੰਦਰ ਆ ਅਸੀਂ ਕੈਂਚੀ ਗੇੜ, ਆਜੋ ਤੁਸੀਂ ਆਇਓ। ਸਾਡੇ ਘਰੇ ਇੱਥੇ ਭਾਜੀ ਰੋਟੀਆਂ ਖਾਂਦਾ ਰਿਹਾ ਸਾਡੇ ਘਰੇ ਹੈ।
ਠੀਕ ਆ ਭੈਣ ਜੀ, ਕੋਈ ਨਹੀਂ ਆ।
ਹੁਣ ਬਕਵਾਸ ਕੁੱਤੇ ਵਾਲੀ ਕਰਦਾ ਹੈ।
ਮੈਂ ਯਾਰ ਭੱਜਿਆ ਨਹੀਂ, ਮੈਂ ਫੋਨ ਨਹੀਂ ਬੰਦ ਕੀਤਾ। ਮੈਂ ਪ੍ਰਸ਼ਾਸਨ ਦਾ ਸਤਿਕਾਰ ਕਰਦਾ, ਮੈਂ ਫੋਨ ਵੀ ਬੰਦ ਨਹੀਂ ਕੀਤਾ।
ਕੋਈ ਗੱਲ ਨਹੀਂ ਬਾਬਾ ਜੀ, ਵਧੀਆ ਗੱਲ ਹੈ।
ਮੈਨੂੰ ਪਤਾ ਮੇਰੇ
ਤੇ ਮੈਂ ਘਰੇ ਹੈ ਨਹੀਂ ਸੀ, ਮੈਂ ਘਰੇ ਹੈ ਨਹੀਂ ਸੀ। ਮੇਰੇ ਘਰ ਵਾਲੇ ਨੇ ਉਹ ਤਾਲੇ ਪਏ ਦੇਖੋ ਸਬੂਤ, ਉਹ ਤਾਲੇ ਤੋੜ ਕੇ ਉਹਨੂੰ ਅੰਦਰ ਬਾੜਿਆ ਤੇ ਤਿੰਨ ਦਿਨ ਸਾਡੇ ਘਰੇ ਰਿਹਾ, ਰੋਟੀਆਂ ਖਾਂਦਾ ਰਿਹਾ। ਉਹ ਦੇਖੋ ਤਾਲੇ ਪਏ ਰੈਕ ਦੇ ਉੱਤੇ ਚੱਪਲਾਂ ਵਾਲੇ ਦੇ, ਚੱਪਲਾਂ ਵਾਲੇ ਰੈਕ ਦੇ ਉੱਤੇ ਤਾਲੇ ਪਏ ਉਸ ਦਿਨ ਦੇ।
ਉਹ ਰੈਕ ਦੇ ਉੱਤੇ ਤਾਲੇ ਪਏ।
ਮੈਂ ਹੈ ਨਹੀਂ ਸੀ ਘਰੇ, ਮੈਂ ਪੇਕੇ ਗਈ ਸੀ ਨਿਆਣਿਆਂ ਦੀ ਛੁੱਟੀਆਂ ਕਰਕੇ। ਤਿੰਨ ਦਿਨ ਇੱਥੇ ਰੱਖਿਆ ਉਹਨੂੰ, ਸਾਡੇ ਘਰੇ ਰਹਿੰਦਾ ਰਿਹਾ, ਰੋਟੀਆਂ ਖਾਂਦਾ ਰਿਹਾ। ਸਾਨੂੰ ਪਤਾ ਹੁੰਦਾ ਨਾ ਵੀ ਏਦਾਂ ਦਾ ਅੱਜ ਤੱਕ ਕਦੀ ਦਹਿਲੀਜ਼ ਨਾ ਮੈਂ ਚੜਨ ਦਵਾਂ ਇਹੋ ਜਿਹੇ ਬੰਦੇ ਨੂੰ ਹੈ, ਕਦੀ ਦਹਿਲੀਜ਼ ਨਾ ਮੈਨੂੰ ਹੁਣ ਮਿਲ ਜਾ ਸਹੀ, ਕਿਤੇ ਟੱਕਰੇ ਸਹੀ ਉਹ। ਦੇਖੀ ਕਿੱਦਾਂ ਮੈਂ ਜਲੂਸ ਕੱਢਦੀ, ਇਹਦਾ ਨਮਕ ਲਾ ਤੇ ਅਸੀਂ ਰੋਟੀਆਂ ਬਣਾ ਬਣਾ ਖਵਾਈਆਂ ਇਹਨੂੰ।
ਚਲੋ ਕੋਈ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਆ ਰਿਹਾ ਬਾਹਰ, ਕੁੰਡਾ ਖੋਲੇ, ਮੰਮੀ ਨੂੰ ਮਾੜਾ ਜਿਹਾ ਬੁਲਾ ਲਈਏ।
ਸਾਨੂੰ ਪਤਾ ਸੀ ਏਦਾਂ ਦਾ ਨਿਕਲਣਾ ਹੈ।
ਬਾਬਾ ਜੀ, ਇੱਕ ਬੇਨਤੀ, ਤੂੰ ਸਾਡਾ ਭਰਾ ਵਾ, ਮੇਰਾ ਭਰਾ, ਤੂੰ ਮੂਵੀ ਬਣਾ ਲਾ ਮੂਵੀ, ਕੋਈ ਮੂਵੀ ਨਹੀਂ ਘਰ ਸਾਡੀ ਕੋਈ ਹੈਗੀ, ਤੂੰ ਭਰਾ ਵਾ, ਤੂੰ ਮੜਾ ਜਾ ਮੇਰਾ ਵੀ।
ਹੂੰ
ਅਸੀਂ ਲਿਖਤੀ ਪੜ੍ਹਤੇ ਆਏ, ਕੋਈ ਵੀ ਨਹੀਂ ਗੱਲ ਕੋਈ।
ਮੂਵੀ ਬਣਾ ਲਾ, ਕੋਈ ਨਹੀਂ, ਮੂਵੀ ਦੀ ਕੋਈ ਗੱਲ
ਮੂਵੀ ਬਣਾ ਲਾ ਮੇਰਾ ਵੀ, ਕੋਈ ਨਹੀਂ।
ਕੋਈ ਨੀ।
ਬਾਹਰ ਕੌਣ ਹੈ ਸਰ? ਵਿੱਕੀ ਥਾਮਸ ਖੜਾ ਬਾਹਰ?
ਨਹੀਂ।
ਨਹੀਂ, ਕੋਈ ਨਹੀਂ
ਨਹੀਂ
ਨਹੀਂ ਹੈਗਾ ਤਾਂ ਬੁਲਾਓ
ਭਾਜੀ, ਕੋਈ ਨਹੀਂ।
ਗਰੁੱਪ ਵਾਲਿਓ, ਸ਼ੇਅਰ ਕਰ ਦਿਓ ਵੀਡੀਓ।
ਜਰਾ ਇਹਨੂੰ ਅੰਦਰ।
ਕੀ ਹੋ ਗਿਆ ਤੁਹਾਨੂੰ ਯਾਰ?
ਬੁਲਾਓ ਵਿੱਕੀ ਥਾਮਸ, ਬੁਲਾਓ ਇੱਥੇ ਜੇ ਹੈਗਾ ਤਾਂ।
ਕਮਾਲ ਕਮਾਲ।
ਮੁਲਾਜ਼ਮ ਆਏ ਨਾਲ।
ਉਹ ਵੀ ਨਾਲ ਆ,
ਨਹੀਂ ਨਹੀਂ, ਉਹ ਕੌਣ ਨਹੀਂ ਆਉਂਦਾ ਬਾਹਰ ਨਾਲ।
ਨਹੀਂ,
ਵਿੱਕੀ ਥੋਮਸ ਵੀ ਆ ਗਿਆ। ਅਗਲਾ ਬਦਮਾਸ਼ ਆ, ਉਹਨੂੰ ਪਤਾ ਹੈ ਵੀ ਸਿੱਖਾਂ 'ਚ ਹੈ ਨਹੀਂ ਗੀ ਦਮ ਦੁਮ। ਬੰਬੇ ਤੋਂ ਆ ਕੇ ਅਗਲਾ ਮੇਰੇ ਘਰ ਦੇ ਬਾਹਰ ਖੜਾ ਆ ਕਿਰਪਾਨ ਲੈ ਕੇ।
ਬੰਬੇ ਤੋਂ ਆ ਕੇ ਇੱਥੇ ਜਲੂਸ ਕੱਢਿਆ ਇਹਨੇ। ਸਾਨੂੰ ਪਤਾ ਸੀ ਏਦਾਂ ਦਾ ਨਿਕਲਣਾ, ਅਸੀਂ ਤਾਂ ਕਿਹਾ ਚੱਲ ਅੰਮ੍ਰਿਤ ਛਕਿਆ ਸਾਡਾ ਗੁਰੂ ਭਾਈ ਹੈ।
ਹੂੰ ਪਰ ਮੈਂ ਥੋੜਾ ਡਰਦਾ ਆ, ਮੈਂ ਤਾਂ ਤੁਹਾਨੂੰ ਦੱਸਣ ਲੱਗਾ ਵੀ ਆਹ ਦੇਖ ਲਓ ਕੀ ਹਾਲ ਹੁੰਦਾ ਆ।
ਸਾਨੂੰ ਪਤਾ ਸੀ ਏਦਾਂ ਦਾ ਨਿਕਲਣਾ ਹੈ, ਸਾਨੂੰ ਪਤਾ ਸੀ ਏਦਾਂ ਦਾ ਨਿਕਲਣਾ ਹੈ।
ਹਾਂ,
ਅਸੀਂ ਗੁਰੂ ਭਾਈ ਕਾ ਸਮਝ ਕੇ ਘਰੇ ਵਾੜਿਆ ਇਹਨੂੰ, ਇਹੋ ਜਿਹਾ ਗੰਦਾ ਬੰਦਾ।
ਤੁਸੀਂ ਬੇਸ ਤੁਸੀਂ ਕਰਦੇ ਪਏ ਆ।
ਬੂਹਾ ਖੋਲੋ ਇੱਕ ਮਿੰਟ।
ਨਹੀਂ, ਮੈਂ ਫੇਰ ਆਪਣੇ ਆਪ ਨੂੰ ਅੱਗ ਲਾ ਲਵਾਂ।
ਬਾਬਾ, ਬੂਹਾ ਖੋਲ।
ਫੜ ਜਰਾ ਇੱਕ ਮਿੰਟ ਰੁਕ ਜਾ, ਫੇਰ ਤੁਸੀਂ ਮੈਨੂੰ ਮਤਲਬ ਨਹੀਂ ਆ ਨਾ। ਹੁਣ ਸਾਰਾ ਨਮਕੀ ਹਰਾਮ ਆ, ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਸਾਲਾ ਥੋਮਸ,
ਉਹ ਭਰਾਵਾ, ਤੂੰ ਭਰਾ ਵਾ ਸਾਡਾ।
ਘਰੋਂ ਸਾਡੇ ਖਾਂਦਾ ਰਿਹਾ ਰੋਟੀਆਂ, ਇੱਥੋਂ ਖਾ ਕੇ ਰੋਟੀਆਂ ਗਿਆ।
ਭੈਣ ਇੱਥੇ ਸਭ ਖਾਂਦਾ ਰਿਹਾ।
ਇੰਨਾ ਨਮਕ ਹਲਾਲ ਬੰਦਾ, ਇੰਨਾ ਨਮਕ ਹਲਾਲ ਬੰਦਾ। ਸਾਡਾ ਅਸੀਂ ਰੋਟੀਆਂ ਖਵਾਈਆਂ ਇੱਥੇ ਬਿਠਾ ਬਿਠਾ ਕੇ।
ਕਿ ਪੁਲਿਸ ਬਾਹਰ ਖੜੀ ਆ। ਬੜੇ ਭਰਾ ਦੁਬਾਰਾ ਜੁੜ ਜਾਓ, ਕਿਉਂਕਿ ਬਾਅਦ ਚ ਕੋਈ ਪਤਾ ਨਹੀਂ ਵੀ ਕੀ ਕਰ ਦੇਣ, ਕੀ ਨਾ ਕਰ ਦੇਣ। ਹਾਂ, ਕੁੰਡਾ ਖੋਲ ਦੇ ਪੁੱਤ ਬਾਹਰ, ਕੁੰਡਾ ਖੋਲ ਮੇਰਾ ਪੁੱਤ ਬਾਹਰ, ਜਨਾਬ ਆਏ ਆ। ਕੋਈ ਗੱਲ ਨਹੀਂ, ਸਤਿਕਾਰਯੋਗ, ਖੋਲ ਦੇ ਕੁੰਡਾ। ਸਲੇਮ ਟਾਬਰੀ ਤੋਂ ਪੁਲਿਸ ਆਈ ਆ ਤੇ ਆ ਫੜਨੇ ਸੀ। ਸਲੇਮ ਟਾਬਰੀ ਤੋਂ ਪੁਲਿਸ ਆਈ ਆ, ਮਹਾਰਾਜ ਚੜ੍ਹਦੀ ਕਲਾ ਕਰੇ। ਉੱਤੇ ਨੂੰ ਬਣਾਣਾ ਵੀਡੀਓ ਮੇਰੀ। ਤੇ ਹੁਣ ਮੈਂ ਜਾਣਾ ਹੈ ਥਾਣੇ, ਤੇ ਬਾਕੀ ਦੇਖਦੇ ਆ ਕੀ ਗੱਲਬਾਤ ਆ, ਜਿੱਦਾਂ ਵੀ ਹੁੰਦੀ ਹੈ। ਤੇ ਸਤਿਕਾਰਯੋਗ ਆ, ਆਪਾਂ ਪ੍ਰਸ਼ਾਸਨ ਦਾ ਪੂਰਾ ਮਾਣ ਕਰੀਦਾ ਹੈ। ਬੱਤੀ ਜਗਾ ਲਓ ਜਨਾਬ, ਬੱਤੀ ਜਗਾ ਲਓ, ਬੱਤੀ ਜਗਾ ਲਓ, ਬੱਤੀ ਬੱਤੀ ਜਗਾ ਲਓ, ਬੱਤੀ ਬੱਤੀ ਜਗਾਓ ਜਨਾਬ। ਲਓ ਜੀ, ਵਾਹ ਜੀ ਵਾਹ, ਜਨਾਬ ਆਏ ਨੇ, ਮਹਾਰਾਜ ਚੜ੍ਹਦੀ ਕਲਾ ਹੋਈ ਆ।
ਆ ਜਾਓ, ਆ ਜਾਓ ਬਾਬਾ ਜੀ।
ਹਾਂਜੀ ਬਾਬਾ ਜੀ, ਆ ਦੇਖੋ, ਕਿਹੜੇ ਕਿਹੜੇ ਥਾਣੇ ਤੋਂ ਆਏ ਬਾਬਾ ਜੀ?
ਲੈਂਟਾ ਹੋ ਗਈ।
ਹਾਂਜੀ, ਸਲੇਮ ਟਾਬਰੀ, ਸਲੇਮ ਟਾਬਰੀ ਤੋਂ ਆਏ ਨੇ।
ਆ ਬੰਦ ਕਰੋ ਬਾ- ਬਾਬਾ ਜੀ ਆ।
ਨਹੀਂ ਨਹੀਂ ਨਹੀਂ, ਏਦਾਂ ਤਾਂ ਕਰਨਾ ਹੀ ਪੜੂਗਾ ਫਿਰ, ਮਾੜਾ ਜਿਹਾ ਦੱਸਣਾ ਤਾਂ ਪਊਗਾ ਹੀ,
ਹਾਂ, ਬੂਹਾ
ਬਾਬਾ, ਬੂਹਾ ਖੋਲ।
ਮਾੜਾ ਜਿਹਾ ਦੱਸਣਾ ਤਾਂ ਪਊਗਾ ਹੀ।
ਖੋਲੋ।
ਜੇ ਤੁਸੀਂ
ਬੂਹਾ
ਆ ਬੂਹਾ ਖੋਲੋ।
ਆਏ, ਬੂਹਾ ਵੀ ਖੁੱਲੂਗਾ।
ਖੋਲ ਮੇਰਾ, ਬੂਹਾ ਖੋਲ।
ਬੂਹਾ ਏਦਾਂ ਕਿੱਦਾਂ, ਏਦਾਂ ਨਾ ਧੱਕਾ ਨਾ ਨਾ ਕਰੋ।
ਮੈਂ ਲਿਖਤੀ ਪੜ੍ਹਤੀ ਆਇਆ ਵਾਂ।
ਹੈਂ, ਬੁੜ ਵੀਡੀਓ ਬਣਾ ਕੇ ਭੇਜਣੀ ਤਾਂ ਹੈਗੀ ਨਾ ਮਾੜੀ ਜੀ ਵੀ ਆਪਣੇ
ਤੂੰ ਬਣਾ ਮੂਵੀ ਬਣਾ।
ਬੂਹਾ ਬੂਹਾ ਤਾਂ ਖੋਲੋ।
ਸੰਗਤ ਨੂੰ ਤਾਂ ਦੱਸਣੀ। ਬੂਹਾ ਖੋਲੂਗੇ, ਬੂਹਾ ਤੋੜ ਦੋ, ਤਾਲਾ ਤੋੜ ਦੋ ਤੁਸੀਂ।
ਬੂਹਾ ਖੋਲ ਮੇਰਾ ਵੀ। ਨੇ ਬੂਤਾ ਲੈ ਤੋੜਨਾ ਮੈਂ।
ਹਾਂ, ਫਿਰ ਤੁਸੀਂ ਕਾਹਦੇ ਕਹਿੰਦੇ ਪਏ ਆ? ਤੁਸੀਂ ਤਾਂ ਧੱਕਾ ਕਰਦੇ ਪਏ ਆ।
ਤੇ ਬੂਹਾ ਖੋਲ ਮੇਰਾ ਵੀ।
ਮੈਂ ਦੱਸ ਕੀ ਧੱਕਾ ਕੀਤਾ? ਮੇਰੇ ਨਾਲ ਕੀ ਨਜਾਇਜ਼ ਹੈ ਨਜਾਇਜ਼?
ਬਾਬਾ ਜੀ, ਬੂਹਾ ਖੋਲੋ।
ਫਿਰ ਖੋਲਦਾ ਪਿਆ ਬੂਹਾ।
ਬੂਹਾ ਖੋਲੋ।
ਮੈਂ ਤਾਂ ਤੁਹਾਨੂੰ ਕਿਹਾ ਵੀ ਸਤਿਕਾਰ ਕੀਤਾ, ਤੁਸੀਂ ਵੀ ਬਣਾਓ ਵੀਡੀਓ।
ਐਸਐਚਓ ਨੂੰ ਬੁਲਾ ਯਾਰ, ਐਸਐਚਓ ਬੁਲਾ ਐਸਐਚਓ ਸਾਹਿਬ ਨੂੰ ਬੁਲਾ।
ਬਣਾਓ ਜੀ, ਬਣਾਓ ਵੀਡੀਓ ਬਣਾਓ। ਤੁਸੀਂ ਐਸਐਚਓ ਸਾਹਿਬ ਨੂੰ ਬੁਲਾ ਲਓ, ਜਿਹਨੂੰ ਬੁਲਾਉਣਾ ਬੁਲਾ ਲਓ, ਮੈਨੂੰ ਕਿਸੇ ਦੇ ਨਾਲ ਕੋਈ ਡਰ ਨਹੀਂ।
ਕੋਈ ਨਹੀਂ ਬੁਲਾ,
ਮੈਂ ਪ੍ਰਸ਼ਾਸਨ ਦਾ ਮਾਣ ਕਰਦਾ।
ਕੋਈ ਨਹੀਂ।
ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਸਤਿਕਾਰ ਦਿੱਤਾ, ਤੁਸੀਂ ਬੇਸ ਤੁਸੀਂ ਕਰਦੇ ਪਏ ਆ।
ਬਾਬਾ ਜੀ, ਇੱਕ ਬੇਨਤੀ ਆ, ਤੁਸੀਂ ਭਰਾ। ਬੂਹਾ ਖੋਲ।
ਬੂਹਾ ਖੋਲੋ ਇੱਕ ਮਿੰਟ।
ਨਹੀਂ, ਮੈਂ ਫਿਰ ਆਪਣੇ ਆਪ ਨੂੰ ਅੱਗ ਲਾ ਲਵਾਂ।
ਬਾਬਾ, ਬੂਹਾ ਖੋਲ।
ਫੜ ਜਰਾ ਇੱਕ ਮਿੰਟ ਰੁਕ ਜਾ, ਫਿਰ ਤੁਸੀਂ ਮੈਨੂੰ ਮਤਲਬ ਨਹੀਂ ਆ ਨਾ। ਹੁਣ ਤੁਸੀਂ ਮੰਨਦੇ ਨਹੀਂ ਨਾ ਗੱਲ ਨੂੰ।
ਕੈਮਰਾ ਚਲਾ ਦੂਸਰਾ।
ਤੁਹਾਨੂੰ ਜਦ ਮੈਂ ਕਹਿੰਦਾ ਵੀ ਮੈਂ ਚੱਲਦਾ ਪਿਆ ਨਾਲ, ਤੁਸੀਂ ਮੇਰੇ ਨਾਲ ਉਹੀ ਡਰਾਮੇਬਾਜ਼ੀ ਕਰੀ ਜਾਂਦੇ ਪਏ ਵੀ ਪ੍ਰਸ਼ਾਸਨ ਨੂੰ, ਐਸਐਚਓ ਨੂੰ ਬੁਲਾਓ, ਉਹਨੂੰ ਬੁਲਾਓ।
ਮੈਂ ਬੁਲਾ ਇਹਨਾਂ।
ਫਿਰ ਬੁਲਾ ਲਓ, ਇੰਸਪੈਕਟਰ ਨੂੰ ਬੁਲਾ ਲਓ। ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਤੁਹਾਡੇ ਨਾਲ ਚੱਲਦਾ ਪਿਆ, ਤੁਸੀਂ ਤਾਂ ਰੋਹ ਪਾਈ ਜਾਂਦੇ ਪਏ ਆ। ਹੈਂ?
ਚੱਲ ਆ ਜਾ।
ਆ ਜਾ। ਕਿੱਥੋਂ ਆਏ ਹੋ, ਕਿੱਦਾਂ, ਦੱਸੋ ਤਾਂ ਸਹੀ। ਸਲੇਮ ਟਾਬਰੀ ਦੀ ਪੁਲਿਸ ਮੈਨੂੰ ਜਾਣਦੀ ਨਹੀਂ ਆ?
ਚੱਲ ਆ ਜਾ।
ਮੈਨੂੰ ਸਲੇਮ ਟਾਬਰੀ ਦੀ ਪੁਲਿਸ ਜਾਣਦੀ ਨਹੀਂ ਆ?
ਚੱਲ ਬਾਬਾ, ਆ ਜਾ ਕੋਈ।
ਫਿਰ ਆ ਜਾਂਦੇ ਬਾਹਰ। ਸਲੇਮ ਟਾਬਰੀ ਦੀ ਪੁਲਿਸ ਮੈਨੂੰ ਜਾਣਦੀ ਨਹੀਂ, ਮੈਨੂੰ ਨਵੀਂ ਪੁਲਿਸ ਨੇ ਲੈ ਕੇ ਜਾਣਾ। ਪੈਂਤੀ ਪਰਚੇ ਹੋਏ ਪਏ ਨੇ ਮੇਰੇ ਤੇ ਧਰਮ ਦੇ ਨਾਂ ਤੇ, ਕੋਈ ਖੜਦਾ ਨਹੀਂ ਆ।
ਤੂੰ ਇੰਨਾ ਵਧੀਆ ਬੰਦਾ ਯਾਰ।
ਵਧੀਆ ਬੰਦਾ, ਮੈਂ ਤੁਹਾਡੇ ਨਾਲ ਖੜਿਆ ਨਹੀਂ, ਅੱਜ ਤੁਹਾਡੇ ਨਾਲ ਕੀਤਾ ਨਹੀਂ ਮੈਂ। ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ। ਬਾਹਰੋਂ ਪੁੱਛਿਆ ਮੈਂ, ਕੁੜੀ ਨੇ ਮੈਨੂੰ ਦੱਸਿਆ ਕਰਾ ਦੇ ਪੁਲਿਸ ਆਈ। ਮੈਂ ਕਿਹਾ ਸਰਕਾਰ ਬੁਲਾਓ, ਚਾਹ ਬਣਾਓ, ਦੁੱਧ ਬਣਾਓ, ਦੁੱਧ ਬਣਾਓ, ਚਾਹ ਬਣਾਓ। ਏਦਾਂ ਨਾ ਨਾ ਕਰੋ ਤੁਸੀਂ, ਇੱਕ ਬੰਦਾ ਤੁਹਾਡੇ ਨਾਲ ਪਿਆਰ ਕਰਦਾ ਆ। ਮੈਂ ਦੱਸਾਂ ਮੈਂ ਕੀ ਕੀਤਾ? ਮੈਂ ਕੋਈ ਮਾੜਾ ਨਹੀਂ ਕੰਮ ਕੀਤਾ। ਮੈਨੂੰ ਸਹੁੰ ਲੱਗੇ, ਸਾਰੇ ਦੇ ਅੱਗੇ ਹੱਥ ਜੋੜੀ ਗਿਆ ਮੈਂ। ਮੈਂ ਕਿਹਾ ਨਾ ਕਰ ਓਏ, ਨਾ ਕਰ ਭੈਣ ਚੋ, ਮੇਰੇ ਨਾਂ ਅੱਗੇ ਆ, ਮੈਂ ਤੇਰੇ ਤਲਵਾਰ ਨਾ ਮਾਰਾਂ, ਨਾ ਮਾਰਾਂ। ਸਾਲਾ ਅੱਗੇ ਆਈ ਗਿਆ, ਅੱਗੇ ਆਈ ਗਿਆ। ਹੁਣ ਮੈਂ ਕੀ ਕਰਦਾ ਉੱਥੇ?
ਚੱਲ ਆ ਬਾਬਾ, ਚੱਲ ਕੋਲ।
ਬਾਬਾ,
ਸਾਲਾ ਕਿਸੇ ਨੂੰ ਸਾਲਾ ਨਮਕੀ ਹਰਾਮ ਆ, ਸਾਡੇ ਘਰੇ ਰੋਟੀਆਂ ਖਾਂਦਾ ਰਿਹਾ ਸਾਲਾ ਥੋਮਸ।
ਘਰੋਂ ਸਾਡੇ ਖਾਂਦਾ ਰਿਹਾ ਰੋਟੀਆਂ, ਇੱਥੋਂ ਖਾ ਕੇ ਰੋਟੀਆਂ ਗਿਆ। ਇੰਨਾ ਨਮਕ ਹਲਾਲ ਬੰਦਾ, ਇੰਨਾ ਨਮਕ ਹਲਾਲ ਬੰਦਾ। ਸਾਡਾ ਅਸੀਂ ਰੋਟੀਆਂ ਖਵਾਈਆਂ, ਇੱਥੇ ਬਿਠਾ।